ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਸਾਡਾ ਨਾਂ ਤਰਸੇਮ ਸਿੰਘ ਆ ਜੀ, ਤੇ ਅਸੀਂ ਮਜ਼ਦੂਰ ਆਦਮੀ ਆ ਤੇ ਮੀਂਹ ਦੇ ਕਾਰਨ ਤਿੰਨਾਂ ਕੁ ਮਹੀਨਿਆਂ ਤੋਂ ਬਿਲਕੁਲ ਬੇਕਾਰ ਆ। ਸਾਡਾ ਕੋਈ ਕੰਮਕਾਰ ਨਹੀਂ ਚੱਲ ਰਿਹਾ, ਘਰੇ ਬੈਠੇ ਆ ਤੇ ਮਜ਼ਦੂਰੀ ਕਾਰਡ ਸਾਡੇ ਬਣੇ ਆ ਤੇ ਅਸੀਂ ਕਹਿੰਦੇ ਆ ਸਰਕਾਰ ਸਾਡਾ ਕੋਈ ਸੋਚੇ, ਜਿੱਦਾਂ ਹੋਰਨਾਂ ਜੱਟਾਂ ਜ਼ਿਮੀਂਦਾਰਾਂ ਦਾ ਸੋਚਣ ਡਈ ਆ, ਸਾਡਾ ਵੀ ਸੋਚੇ, ਸਾਡਾ ਵੀ ਕੋਈ ਨਾ ਕੋਈ ਪੱਲੇ ਪਵੇ। ਸਾਡੇ ਵਾਸਤੇ ਬਹੁਤ ਮੁਸ਼ਕਲ ਆ ਤੇ ਬਹੁਤ ਅਸੀਂ ਬੇਚੈਨੀ 'ਚ ਬੈਠੇ ਆ ਇੱਥੇ। ਸਾਡਾ ਸਰਕਾਰ ਨੇ ਅਜੇ ਤੱਕ ਕੋਈ ਨਹੀਂ ਸੋਚਿਆ, ਜੱਟਾਂ ਜੁੱਟਾਂ ਦਾ ਤੇ ਬਹੁਤ ਜ਼ਿਆਦਾ ਸੋਚਣ ਡਏ ਆ, ਬਾਕੀ ਸਾਡਾ ਅਜੇ ਤੱਕ ਕੁਛ ਨਹੀਂ ਸੋਚਿਆ।
ਅੱਛਾ ਵੀ ਇਹ ਕੀ ਨਾਂ ਲੈਂਦੇ ਨੇ, ਆ ਬੀਬੀ ਬੋਲ ਰਹੀ ਆ ਜੀ, ਦੱਸਿਓ ਵੀ ਤੁਹਾਡੇ ਕੋਠਿਆਂ ਦੀ ਹਾਲਤ ਕੀ ਆ?
ਸਾਡੇ ਕੋਠੇ ਜੀ ਬਹੁਤ ਕੋਈ ਲੀੜਾ ਕੱਪੜਾ ਨਹੀਂ ਰਹਿ ਗਿਆ, ਸਭ ਭਿੱਜ ਗਏ ਨੇ।
ਕੋਠੇ ਬਹੁਤ ਚੋਂਦੇ ਆ। ਭਿੱਜ ਗਏ ਆ। ਗਲੀ 'ਚ ਬਹੁਤ ਪਾਣੀ ਆਉਂਦਾ ਵਾ, ਡੁੱਬੇ ਪਏ ਆ। ਪਲਾਟਾਂ ਦੀ ਸੜਕ ਬਣਨੀ ਚਾਹੀਦੀ ਆ।
ਇਹ ਸੀ ਜੀ ਆਪਣੇ ਸਾਰੇ ਆ ਜਿੰਨੇ ਆਪਣਾ ਬੀਬੀਆਂ ਭੈਣਾਂ ਖਲੋਤੀਆਂ ਆ ਜਾਂ ਵੀਰ ਖਲੋਤੇ ਨੇ, ਇਹ ਸਾਰੇ ਮਜ਼ਦੂਰ ਆ ਜੀ। ਇਹ ਸਵੇਰੇ ਮਜ਼ਦੂਰੀ ਕਰਨ ਜਾਂਦੇ ਆ ਤੇ ਰਾਤ ਨੂੰ ਮਜ਼ਦੂਰੀ ਕਰਕੇ ਲਿਆ ਕੇ ਆਪਣੇ ਬੱਚਿਆਂ ਦਾ ਪੇਟ ਪਾਲਦੇ ਆ। ਡੇਢ ਮਹੀਨੇ ਤੋਂ, ਲਗਾਤਾਰ ਡੇਢ ਮਹੀਨੇ ਤੋਂ ਹੋ ਰਹੀ ਬਰਸਾਤ ਕਾਰਨ ਇਹ ਸਾਰੇ ਮਜ਼ਦੂਰ ਜਿਹੜੇ ਨੇ ਬੇਰੁਜ਼ਗਾਰ ਹੋਏ ਪਏ ਨੇ। ਇਹਨਾਂ ਦੇ ਘਰ ਦੁਕਾਨਾਂ ਤੋਂ ਰਾਸ਼ਨ ਲਿਆ ਲਿਆ ਕੇ, ਉਧਾਰ ਰਾਸ਼ਨ ਲਿਆ ਲਿਆ ਕੇ, ਹੁਣ ਦੁਕਾਨਦਾਰ ਵੀ ਇਹਨਾਂ ਨੂੰ ਰਾਸ਼ਨ ਦੇਣ ਤੋਂ ਇਨਕਾਰ ਹੀ ਕਰ ਰਹੇ ਨੇ ਤੇ ਇਹਨਾਂ ਦਾ ਗੁਜ਼ਰ ਗੁਜ਼ਾਰਾ ਜਿਹੜਾ ਬਹੁਤ ਮੁਸ਼ਕਲ ਹੋ ਰਿਹਾ ਆ। ਇਹ ਮਜ਼ਦੂਰਾਂ ਦੇ ਕਾਰਡ ਬਣੇ ਨੇ ਬਿਲਡਿੰਗ ਐਂਡ ਕੰਸਟਰਕਸ਼ਨ ਵਰਕਰਸ ਵੱਲੋਂ, ਇਹਨਾਂ ਦੇ ਕਾਰਡ ਬਣੇ ਨੇ। ਇਹਨਾਂ ਨੇ ਸਰਕਾਰ ਕੋਲੋਂ, ਕਿਰਤ ਕਮਿਸ਼ਨਰ ਅੰਮ੍ਰਿਤਸਰ ਕੋਲੋਂ, ਕਿਰਤ ਕਮਿਸ਼ਨਰ ਐਂਡ ਡਾਇਰੈਕਟਰ ਚੰਡੀਗੜ੍ਹ ਤੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੋਂ, ਮਾਨਯੋਗ ਭਗਵੰਤ ਮਾਨ ਜੀ ਕੋਲੋਂ, ਮਾਨਯੋਗ ਨਰਿੰਦਰ ਮੋਦੀ ਜੀ, ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਸ ਤਰ੍ਹਾਂ ਕਰੋਨਾ ਦੇ ਕਾਲ ਦੇ ਵਿੱਚ ਸਾਡੀ ਸਾਰ ਲਈ ਗਈ ਸੀ, ਸਾਡੇ ਖਾਤਿਆਂ ਦੇ ਵਿੱਚ ਮਦਦ ਪਾਈ ਗਈ ਸੀ, ਇਸੇ ਤਰ੍ਹਾਂ ਹੁਣ ਸਾਡੇ ਖਾਤਿਆਂ ਦੇ ਵਿੱਚ ਬਿਲਡਿੰਗ ਐਂਡ ਕੰਸਟਰਕਸ਼ਨ ਵਰਕਰਸ ਕਿਰਤ ਵਿਭਾਗ ਕੋਲ ਬੇਅੰਤ ਰੁਪਈਆ ਪਿਆ ਆ, ਮਜ਼ਦੂਰਾਂ ਦਾ ਬੇਅੰਤ ਰੁਪਈਆ ਪਿਆ ਆ, ਉਹ ਇਹਨਾਂ ਦੇ ਖਾਤਿਆਂ 'ਚ ਭੇਜਿਆ ਜਾਵੇ ਜਾਂ ਤਾਂ ਜੋ ਕਿ ਇਹਨਾਂ ਦਾ ਜਨ ਜੀਵਨ ਜਿਹੜਾ ਆ ਚੱਲ ਸਕੇ, ਜਨ ਜੀਵਨ ਚੱਲ ਸਕੇ। ਆ ਭਾਰੀ ਬਰਸਾਤ ਦੇ ਨਾਲ ਪਿਛਲੇ ਦਿਨੀਂ ਕੋਟ ਖਾਲਸਾ ਦੇ ਵਿੱਚ ਪੰਜ ਪਰਿਵਾਰਾਂ ਦੇ ਕੋਠੇ ਡਿੱਗ ਪਏ, ਪੰਜ ਪਰਿਵਾਰਾਂ ਦੇ ਕੋਠੇ ਡਿੱਗ ਪਏ। ਮੀਡੀਆ ਨੇ, ਸੋਸ਼ਲ ਮੀਡੀਆ ਨੇ ਖੂਬ ਖਬਰਾਂ ਲਾਈਆਂ ਵੀ ਗਰੀਬਾਂ ਦੇ ਕੋਟ ਖਾਲਸਾ 'ਚ ਕੋਠੇ ਡਿੱਗ ਪਏ। ਕੋਠੇ ਡਿੱਗਣ ਦੇ ਨਾਲ ਇਹਨਾਂ ਦਾ ਖੂਬ ਨੁਕਸਾਨ ਹੋਇਆ, ਪਰ ਅਜੇ ਤੱਕ ਨਾ ਤੇ ਕੋਈ ਤਹਿਸੀਲਦਾਰ ਸਾਹਿਬ ਤੇ ਨਾ ਹੀ ਕੋਈ ਪਟਵਾਰੀ ਸਾਹਿਬ ਇਹਨਾਂ ਦਾ ਮੌਕਾ ਵੇਖਣ ਆਇਆ। ਜਦ ਕਿ ਪਟਵਾਰੀ ਦਾ ਫਰਜ਼ ਬਣਦਾ, ਪਟਵਾਰੀਆਂ ਦਾ ਫਰਜ਼ ਬਣਦਾ। ਪਟਵਾਰੀ ਜਿਹੜੇ ਹੁੰਦੇ ਨੇ, ਜ਼ਿਲ੍ਹੇ ਦੀ ਮਾਂ ਹੁੰਦੇ ਨੇ। ਜੋ ਪਟਵਾਰੀਆਂ ਦੀ ਕਲਮ ਨੇ ਲਿਖ ਦੇਣਾ ਆ, ਉਹ ਸਰਕਾਰ ਨੇ ਗਰੀਬਾਂ ਨੂੰ ਦੇ ਦੇਣਾ ਆ। ਇਸ ਕਰਕੇ ਪਟਵਾਰੀਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਇਹਨਾਂ ਦੀ ਸਾਰ ਲੈਣ ਵਾਸਤੇ ਇਹਨਾਂ ਦੇ ਘਰੋਂ ਘਰ ਆ ਕੇ ਤੇ ਇਹਨਾਂ ਦੀ ਸਾਰ ਲਈ ਜਾਵੇ। ਤੇ ਜਿਸ ਤਰ੍ਹਾਂ ਕਿਸਾਨਾਂ ਨੂੰ, ਜੱਟਾਂ ਨੂੰ ਉਹਨਾਂ ਦੀਆਂ ਫਸਲਾਂ ਖਰਾਬ ਹੋਣ ਦਾ ਖਾਮਜਾ ਦਿੱਤਾ ਜਾ ਰਿਹਾ, ਉਸ ਤਰ੍ਹਾਂ ਇਹਨਾਂ ਮਜ਼ਦੂਰਾਂ ਨੂੰ ਵੀ ਜਿਹੜਾ ਖਾਮਜਾ ਦਿੱਤਾ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਜਨ ਜੀਵਨ ਜਿਹੜਾ ਤੇ ਚੰਗਾ ਬੀਤ ਸਕੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ ਆ ਕੋਟ ਖਾਲਸਾ ਦੀ ਸੰਗਤ ਦੇ ਨਾਲ।